ਮੋੜਨ ਛੇੜ ਕਹਾਣੀ।
ਆ ਲਗਾਤਾਰ ਲਗਾਤਾਰ ਕੰਟੀਨਿਊ ਚੌਥੀ ਕਬੱਡੀ ਮੇਰੇ ਵੀਰੋ, ਹਰਮਨ ਸਿੰਘ ਬੁਲਟ ਖੀਰਾਵਾਲ ਪਿੰਡ ਦਾ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ, ਟੋਰਾਂਟੋ ਦੇ 32ਵੇਂ ਵਰਲਡ ਕੱਪ ਦਾ ਬੈਸਟ, ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਬੈਸਟ, ਤੇ ਅੱਜ ਦੇਖਦੇ ਆ ਪੂਨੀਆਂ ਮੰਡ ਪੂਨੀਆਂ ਰੇੜਮਾ ਦੇ ਕਬੱਡੀ ਕੱਪ ਦਾ ਬੈਸਟ ਬਣਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ।
ਜੇ ਬੁਲਟ ਦੀਆਂ ਕਬੱਡੀਆਂ ਵਧੀਆ ਲੱਗਦੀਆਂ ਨੇ, ਤਾੜੀ ਮਾਰ ਦੋ ਗੱਡ ਕੇ ਮੁੰਡੇ ਦੇ ਨਾਂ ਤੇ। ਆਓ ਕਹਿੰਦੇ ਉਸੇ ਤਰ੍ਹਾਂ ਠਾਠਾਂ ਮਾਰਦਾ ਇਕੱਠ ਹੈ ਸਾਹਮਣੇ ਬਿੰਦੂ ਸੁਹਾਲੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਲਵਲੀ ਵਰਗੇ, ਕੌਰੇ ਵਰਗੇ, ਸੱਤੂ ਵਰਗੇ, ਸੇਵਕ ਵਰਗੇ, ਚਾਰ ਨੇ ਉੱਤਮਵੀਰ ਕਬੱਡੀ ਕਲੱਬ ਮਹਿਮਦਵਾਲ ਦੀ ਟੀਮ ਦੇ। ਆਏ ਲਵਲੀ ਮੇਰੇ ਵੀਰੋ, ਦੂਜਾ ਜੱਫਾ ਲਾ ਕੇ ਬੁੱਟਰ ਤੋਂ ਮੋਟਰਸਾਈਕਲ ਖੋਹ ਕੇ ਲੈ ਗਿਆ ਉਹ ਸੰਧੂਆ, ਮੋਟਰਸਾਈਕਲ ਖੋਹ ਕੇ ਲੈ ਗਿਆ। ਚਲੋ ਜਵਾਨਾ ਪਾ ਕਬੱਡੀ, ਬੁੱਟ ਨੇ ਫੇਰ ਪੰਜਵੀਂ ਮੋੜਤੀ ਉਹ ਸੰਧੂਆ।
ਪੰਜਵੀਂ ਮੋੜਤੀ। ਇੱਧਰ ਰਾਣਾ ਬਾਈ ਕਹਿੰਦਾ ਵੀ ਹੈਪੀ ਪੋਨੀ ਇਟਲੀ ਵਾਲਾ ਸਾਡਾ ਜੁੰਡੀ ਦਾ ਯਾਰ ਆਇਆ ਹੋਇਆ ਹੈ। ਹੈਪੀ ਧੰਨਵਾਦ ਹੈ। ਹੈਪੀ ਵੱਲੋਂ ਲਗਾਤਾਰ ਪਲੇਅਰਾਂ ਦਾ ਮਾਣ ਤਾਣ ਕੀਤਾ ਜਾ ਰਿਹਾ ਹੈ। ਹਰਮਨ ਬੁਲਟ ਖੀਰਾਵਾਲ ਦੀ ਕਬੱਡੀ ਔਰ ਸਾਹਮਣੇ ਦੇਖਾਂਗੇ ਬੁੱਟਰ ਤੋਤੇ ਵਾਲਾ ਕਰਦਾ ਕੋਸ਼ਿਸ਼ ਤੇ ਨੰਬਰ ਮੇਰੇ ਮਿੱਤਰੋ ਬੁਲਟ ਖੀਰਾਂ ਵਾਲੀ ਹੈ, ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਔਰ ਅਗਲੀ ਕਬੱਡੀ ਪਾਉਣ ਦੇ ਲਈ ਨਿਸ਼ਾਨ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਨਿਸ਼ਾਨ ਦੀ ਕਬੱਡੀ ਸੰਧੂਆ।
ਸਾਹਮਣੇ ਨਿਸ਼ਾਨ ਮੇਰੇ ਵੀਰੋ ਕਬੱਡੀ ਥਾਂਦੇਵਾਲ ਦੀ ਧਰਤੀ ਦਾ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਫੈਸਲਾ ਮੰਨੇ ਕਰਦਾ ਕਿ ਨੰਬਰ ਨਿਸ਼ਾਨ ਦਾ ਹੈ। ਚੱਲ ਓਏ ਗੱਭਰੂਆ ਪਾ ਕਬੱਡੀ, ਟੀਨਾ ਕੋਹਾਲੇ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ। ਦੂਜੇ ਪਾਸੇ ਹੈਪੀ ਭਾਂਖਰ ਵਰਗੇ, ਹੈਪੀ ਮੇਰੇ ਵੀਰੋ ਤੇ ਨਾਲ ਮੇਰੇ ਸਾਹਮਣੇ ਵੇਖਾਂਗੇ ਬੁੱਟਰ ਵਰਗੇ, ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਸੋਨੂ ਵਰਗੇ, ਕਿਹੜੇ ਬੱਬਰ ਸ਼ੇਰ ਨਾਲ ਮੁਕਾਬਲਾ ਹੋਣਾ ਸਮਾਂ ਦੱਸੂਗਾ। ਬਈ ਵਾ ਟੀਨਾ ਕੋਹਾਲੇ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਜਿੰਨਾ ਕੋਲੇ ਮੂਵ ਸਪਰੇ ਹੈ ਗਰਾਊਂਡ ਦੇ ਵਿੱਚ ਪਹੁੰਚ ਪਹੁੰਚ ਹੀ ਕਰ ਦਿਓ। ਅਜੇ ਖਿੜਕੀਆਂ ਵਾਲਾ,
ਅਜੇ ਖਿੜਕੀਆਂ ਵਾਲਾ ਮੇਰੇ ਵੀ ਉਸ ਸਮੇਂ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਵੱਧ
ਸਾਡੇ ਜਸ਼ਨ ਪੂਨੀ ਤੇ ਨਿਰਮਲ ਪੂਨੀ ਦੋਨੋਂ ਟੀਮਾਂ ਨੂੰ 5-500 ਫੜਾ ਦਿਓ ਜੀ, ਦੋਨੋਂ ਟੀਮਾਂ ਨੂੰ 5-500 ਰੁਪਿਆ ਹਾਜ਼ਰ ਨੇ।
ਲਓ ਸਾਹਮਣੇ ਦੇਖੋ ਮੇਰੇ ਵੀਰੋ ਸਮੇਂ ਆ ਲਵਲੀ ਲਗਾਤਾਰ ਦੂਜਾ ਲਾ ਗਿਆ, ਸਪਲੈਂਡਰ ਦੀ ਸੀਟ ਤੇ ਕੱਪੜਾ ਮਾਰ ਲਿਆ ਉਹ ਮੇਰੇ ਮਿੱਤਰੋ। ਲਵਲੀ ਮਹਿਮਦਵਾਲ ਨੇ ਦੂਜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ ਤੇ ਲਗਾਤਾਰ ਹਰਮਨ ਨੇ ਛੇਵੀਂ ਆਹ ਪਾ ਦਿੱਤੀ ਹੈ ਮੇਰੇ ਵੀਰੋ।
ਤੀਜਾ ਲਵਲੀ ਨੇ ਤਿੰਨ ਠੋਕ ਤੇ ਮੋਟਰਸਾਈਕਲ ਸਟਾਰਟ ਕਰਕੇ ਗਰਾਊਂਡ ਚੋਂ ਕੱਢ ਲਿਆ ਤੇ ਬੁੱਟ ਵੀ ਕਰੇ ਕਹਿੰਦਾ ਗੇਟ ਖੁੱਲਾ ਰੱਖਿਓ, ਤੁਹਾਡਾ ਮੁੰਡਾ ਅੱਜ ਸਪਲੈਂਡਰ ਜਿੱਤੀ ਆਉਂਦਾ ਹੈ, ਤੁਹਾਡਾ ਮੁੰਡਾ ਅੱਜ ਸਪਲੈਂਡਰ ਜਿੱਤੀ ਆਉਂਦਾ। ਸਾਹਮਣੇ ਰੰਮੀ ਮੇਰੇ ਵੀਰੋ ਲਾਲ ਬਾਈ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਕੌਰੇ ਵਰਗੇ ਖੜੇ ਨੇ, ਸੱਤੂ ਵਰਗੇ ਖੜੇ ਆ, ਸੇਵਕ ਵਰਗੇ ਖੜੇ ਆ। ਚਾਰਾਂ ਚੋਂ ਕਿਹਦੇ ਨਾਲ ਮੁਕਾਬਲਾ ਸੇਵਕ ਦਾ, ਜੇ ਜੱਫਾ ਲਾਊ ਵੱਡੇ।